ਦੇਖਭਾਲਕਰਤਾ ਵਜੋਂ ਤੁਹਾਡੇ ਕੋਲ ਇਸ ਤਰ੍ਹਾਂ ਦੇ ਦਿਨ ਹੋਣਗੇ ਜਦੋਂ ਤੁਸੀਂ ਆਪਣੇ ਆਪ ਤੇ ਸ਼ੱਕ ਕਰੋਗੇ ਅਤੇ ਆਪਣੇ ਦੇਖਭਾਲਕਰਤਾ ਦੇ ਹੁਨਰ ਬਾਰੇ ਨਕਾਰਾਤਮਕ ਸੋਚ ਸੋਚੋਗੇ, ਜਿਵੇਂ ਮੈਂ ਇੱਕ ਬਹੁਤ ਬੁਰਾ ਦੇਖਭਾਲਕਰਤਾ ਹਾਂ ਜਾਂ ਇਹ ਮੇਰੇ ਸੰਭਾਲਣ ਲਈ ਬਹੁਤ ਜ਼ਿਆਦਾ ਹੈ। ਜੇਕਰ ਇਹ ਨਾ ਛੱਡਿਆ ਤਾਂ ਇਹ ਨਿਰਾਸ਼ਾਜਨਕ ਭਾਵਨਾਵਾਂ ਤੁਹਾਡੇ ਦਿਮਾਗ ਵਿੱਚ ਪੈਦਾ ਹੋ ਸਕਦੀਆਂ ਹਨ ਅਤੇ ਸਮੇਂ ਦੇ ਨਾਲ ਤੁਸੀਂ ਇਸ ਤੇ ਵਿਸ਼ਵਾਸ ਕਰਨਾ ਸ਼ੁਰੂ ਕਰ ਸਕਦੇ ਹੋ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਨਕਾਰਾਤਮਕ ਵਿਚਾਰਾਂ ਨੂੰ ਦੂਰ ਕਰਨ ਦੇ ਕੁਝ ਨੁਕਤੇ ਦੇਵਾਂਗੇ ਅਤੇ ਮਨ ਦੀ ਮਜ਼ਬੂਤ ਸਥਿਤੀ ਨੂੰ ਬਰਕਰਾਰ ਰੱਖਣ ਲਈ ਇੱਕ ਕਸਰਤ ਸਿਖਾਵਾਂਗੇ। ਤੁਹਾਡਾ ਦਿਮਾਗ ਉਹਨਾਂ ਵਿਚਾਰਾਂ ਦਾ ਰਿਕਾਰਡ ਅਤੇ ਧਿਆਨ ਰੱਖਦਾ ਹੈ ਜਿਸ ਨੂੰ ਤੁਸੀਂ ਆਪਣੇ ਆਪ ਨਾਲ ਦੁਹਰਾਉਂਦੇ ਹੋ। ਇਸ ਲਈ ਨਕਾਰਾਤਮਕ ਸੋਚ ਤੋਂ ਬਚਣ ਲਈ ਸਭ ਤੋਂ ਬਿਹਤਰ ਚੀਜ਼ ਹੈ ਸਕਾਰਾਤਮਕ ਵਿਚਾਰਾਂ ਦੀ ਸ਼ੁਰੂਆਤ ਕਰਨਾ। ਸਕਾਰਾਤਮਕ ਕਥਨ ਉਹ ਹੁੰਦੇ ਹਨ ਜਿਸ ਨੂੰ ਤੁਸੀਂ ਆਪਣੇ ਆਪ ਨੂੰ ਕਈ ਵਾਰੀ ਦਿਨ ਵਿੱਚ ਦੁਹਰਾਉਂਦੇ ਹੋ। ਇਹ ਉਤਸ਼ਾਹ, ਪ੍ਰੇਰਨਾ ਅਤੇ ਆਸ਼ਾਵਾਦ ਪ੍ਰਦਾਨ ਕਰਦੇ ਹਨ ਜਦੋਂ ਤੁਹਾਡਾ ਉਤਸ਼ਾਹ ਘੱਟ ਹੋਵੇ। ਤੁਸੀਂ ਸ਼ਾਇਦ ਹੈਰਾਨ ਹੋਵੋਗੇ ਕਿ ਆਪਣੇ ਬਾਰੇ ਕੁਝ ਚੰਗੀਆਂ ਗੱਲਾਂ ਕਹਿ ਕੇ ਤੁਸੀਂ ਕਿੰਨੀ ਜਲਦੀ ਆਪਣਾ ਮੂਡ ਬਿਹਤਰ ਬਣਾ ਸਕਦੇ ਹੋ। ਇੱਥੇ ਸਕਾਰਾਤਮਕ ਕਥਨ ਨੂੰ ਵਰਤੋਂ ਕਰਨ ਦੇ ਕੁਝ ਬੁਨਿਆਦੀ ਨੁਕਤੇ ਹਨ। ਦੁਹਰਾਉਣਾ ਕੁੰਜੀ ਹੈ। ਤੁਹਾਡੇ ਦਿਮਾਗ ਵਿੱਚ ਇੱਕ ਸਕਾਰਾਤਮਕ ਕਥਨ ਹਰ ਵਾਰੀ ਮਜ਼ਬੂਤ ਹੋ ਜਾਂਦਾ ਹੈ ਜਦੋਂ ਤੁਸੀਂ ਇਸ ਨੂੰ ਉੱਚਾ ਕਹਿੰਦੇ ਹੋ। ਰੋਜ਼ਾਨਾ ਕਥਨਾਂ ਨੂੰ ਘੱਟੋ-ਘੱਟ ਪੰਜ ਵਾਰ ਦੁਹਰਾਓ ਅਤੇ ਦਿਨ ਵਿੱਚ ਕੁਝ ਸਮੇਂ ਲਈ ਕਰੋ। ਹਮੇਸ਼ਾ ਵਰਤਮਾਨ 'ਚ ਰਹੋ। ਤੁਹਾਡਾ ਦਿਮਾਗ ਵਰਤਮਾਨ 'ਚ ਹੋ ਰਹੀਆਂ ਘਟਨਾਵਾਂ ਬਾਰੇ ਜ਼ਿਆਦਾ ਜਵਾਬ ਦਿੰਦਾ ਹੈ। ਇਸ ਲਈ ਆਪਣੇ ਆਪ ਨੂੰ ਇਸ ਤਰ੍ਹਾਂ ਦੀਆਂ ਗੱਲਾਂ ਦੱਸੋ ਕਿ ਮੈਂ ਇੱਕ ਮਹਾਨ ਦੇਖਭਾਲਕਰਤਾ ਹਾਂ, ਬਜਾਏ ਕਿ ਮੈਂ ਹੋਵਾਂਗਾ ਜਾਂ ਹੋ ਸਕਦਾ ਹਾਂ। ਹਮੇਸ਼ਾ ਸਕਾਰਾਤਮਕ ਸ਼ਬਦਾਂ ਦੀ ਵਰਤੋਂ ਕਰੋ। ਮੈਂ ਨਹੀਂ ਕਰ ਸਕਦਾ, ਨਾ ਕਰੋ, ਨਹੀਂ ਜਾਂ ਨਫ਼ਰਤ ਵਰਗੀਆਂ ਚੀਜ਼ਾਂ ਤੋਂ ਪਰਹੇਜ਼ ਕਰੋ। ਆਪਣੇ ਬਿਆਨਾਂ ਦਾ ਉਚਾਰਨ ਇੰਜ ਕਰੋ ਕਿ ਉਹ ਪਹਿਲਾਂ ਹੀ ਸੱਚ ਲੱਗਣ। ਇਹ ਕਹਿਣਾ ਜ਼ਿਆਦਾ ਸ਼ਕਤੀਸ਼ਾਲੀ ਹੋਵੇਗਾ ਕਿ ਮੈਂ ਆਪਣੀ ਸਭ ਤੋਂ ਵਧੀਆ ਕਰਨ ਦੀ ਕੋਸ਼ਿਸ਼ ਕਰ ਰਿਹਾ ਹਾਂ ਨਾਲੋਂ ਮੈਂ ਸਭ ਤੋਂ ਵਧੀਆ ਕਰ ਰਿਹਾ ਹਾਂ। ਹੁਣ ਇੱਥੇ ਇੱਕ ਤੇਜ਼ ਅਭਿਆਸ ਹੈ ਜਿਸ ਨੂੰ ਤੁਸੀਂ ਆਪਣੇ ਖੁਦ ਦੇ ਸਕਾਰਾਤਮਕ ਕਥਨ ਲਈ ਵਰਤੋਂ ਕਰ ਸਕਦੇ ਹੋ। ਪਹਿਲਾਂ ਉਹਨਾਂ ਗੁਣਾਂ ਬਾਰੇ ਸੋਚੋ ਜਿਸ ਨੂੰ ਤੁਸੀਂ ਸੁਧਾਰਨਾ ਚਾਹੁੰਦੇ ਹੋ। ਆਪਣੇ ਬਾਰੇ ਤੁਹਾਡੇ ਨਕਾਰਾਤਮਕ ਵਿਚਾਰ ਅਤੇ ਭਾਵਨਾਵਾਂ ਨੂੰ ਜ਼ਾਹਿਰ ਕਰਨ ਦੇ ਲਈ ਕਾਗਜ਼ ਦਾ ਟੁਕੜਾ ਜਾਂ ਫੋਨ ਲਵੋ। ਇਸ ਤਰ੍ਹਾਂ ਲਿਖਣਾ ਕਿ ਮੈਂ ਨਹੀਂ, ਮੈਂ ਨਹੀਂ ਕਰ ਸਕਦਾ ਜਾਂ ਮੈਨੂੰ ਨਫ਼ਰਤ ਹੈ ਮਦਦ ਕਰ ਸਕਦੇ ਹਨ। ਤੁਹਾਡੇ ਨਕਾਰਾਤਮਕ ਵਿਚਾਰ ਲਿਖਣ ਤੋਂ ਬਾਅਦ ਉਹਨਾਂ ਨੂੰ ਪੜ੍ਹੋ ਅਤੇ ਕੁਝ ਅਜਿਹਾ ਚੁਣੋ ਜੋ ਤੁਹਾਡੀ ਨਿੱਜੀ ਬੇਆਰਾਮੀ ਦਾ ਕਾਰਨ ਹੋਣ। ਹਰੇਕ ਨਕਾਰਾਤਮਕ ਵਿਚਾਰ ਲਈ ਇਸ ਦੇ ਉਲਟ ਸ਼ਕਤੀਸ਼ਾਲੀ ਬਿਆਨ ਲਿਖੋ। ਇਸ ਦੇ ਉਦਾਹਰਣ ਵਜੋਂ, ਮੈਂ ਇੱਕ ਚੰਗਾ ਦੇਖਭਾਲਕਰਤਾ ਹਾਂ, ਮੈਂ ਇਹ ਕਰ ਸਕਦਾ ਹਾਂ, ਮੈਂ ਗੁੱਸੇ ਤੋਂ ਮੁਕਤ ਹਾਂ, ਮੈਂ ਸ਼ਾਂਤ ਹਾਂ ਅਤੇ ਮੈਂ ਕਈ ਨਵੇਂ ਤਜਰਬੇ ਸਿੱਖ ਰਿਹਾ ਹਾਂ। ਜਦੋਂ ਤੁਸੀਂ ਸਕਾਰਾਤਮਕ ਕਥਨ ਲਿਖਦੇ ਹੋ, ਇਸ ਨੂੰ ਆਪਣੇ ਆਪ ਨੂੰ ਉੱਚੀ ਆਵਾਜ਼ ਵਿੱਚ ਕਹੋ। ਜਦੋਂ ਤੁਸੀਂ ਇਹ ਸ਼ਬਦ ਬੋਲੋਗੇ, ਇਸ ਨੂੰ ਚੰਗੀ ਤਰ੍ਹਾਂ ਸਮਝੋਗੇ। ਸ਼ਬਦਾਂ ਨੂੰ ਦੁਹਰਾ ਕੇ ਉਸ ਦੇ ਸਕਾਰਾਤਮਕ ਅਰਥ ਮਹਿਸੂਸ ਕਰੋ। ਇੱਕ ਕਥਨ ਦੁਹਰਾਉਣ ਤੋਂ ਬਾਅਦ ਲੰਬਾ ਗਹਿਰਾ ਸਾਹ ਲਵੋ ਅਤੇ ਆਪਣੇ ਆਪ ਨੂੰ ਦੱਸੋ ਕਿ ਇਹ ਸ਼ਬਦ ਅਸਲ ਵਿੱਚ ਸੱਚੇ ਹਨ। ਆਪਣੇ ਬਟੂਏ ਜਾਂ ਫੋਨ ਵਿੱਚ ਹਾਂ ਪੱਖੀ ਕਥਨ ਨੂੰ ਰੱਖੋ ਅਤੇ ਇਹਨਾਂ ਨੂੰ ਹਰ ਦਿਨ ਕੁਝ ਸਮੇਂ ਲਈ ਕਹਿਣ ਦੀ ਕੋਸ਼ਿਸ਼ ਕਰੋ। ਇਸ ਤਰ੍ਹਾਂ ਦੇ ਅਭਿਆਸ ਦੀ ਵਰਤੋਂ ਕਰਨ ਨਾਲ ਤੁਸੀਂ ਨਕਾਰਾਤਮਕ ਸੋਚ ਦੇ ਪੈਟਰਨ ਵਿੱਚੋਂ ਬਾਹਰ ਨਿਕਲ ਸਕਦੇ ਹੋ। ਇਹ ਤੁਹਾਨੂੰ ਰੋਜ਼ਾਨਾ ਦੀ ਦੇਖਭਾਲ ਕਰਨ ਦੀ ਸਮਰੱਥਾ ਵਿੱਚ ਤੁਹਾਨੂੰ ਵਧੇਰੇ ਭਰੋਸਾ ਦਿਵਾਉਂਦਾ ਹੈ। ਇਸ ਲਈ ਅਗਲੀ ਵਾਰ ਜਦੋਂ ਤੁਸੀਂ ਆਪਣੇ ਬਾਰੇ ਨਿਰਾਸ਼ਾ ਜਾਂ ਬੇਯਕੀਨੀ ਮਹਿਸੂਸ ਕਰੋ ਤਾਂ ਸਕਾਰਾਤਮਕ ਕਥਨ ਦੀ ਕੋਸ਼ਿਸ਼ ਕਰੋ। ਹੋਰ ਦੇਖਭਾਲਕਰਤਾ ਸਹਾਇਤਾ ਅਤੇ ਸਰੋਤ ਲਈ ਸਾਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਹੋਰ ਵੀਡੀਓਜ਼ ਦੇਖਣਾ ਯਕੀਨੀ ਕਰੋ।